ਕਹਿੰਦੇ ਜ਼ਿੰਦਗੀ 'ਚ ਅੱਗੇ ਵਧਣ ਲਈ ਆਪਣੇ ਆਪ 'ਤੇ ਯਕੀਨ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਮੇਰਾ ਮੰਨਣਾ ਹੈ ਕਿ ਯਕੀਨ ਤੋਂ ਵੱਧ ਸਾਡੇ ਹੌਂਸਲੇ ਦਾ ਹੋਣਾ ਬਹੁਤ ਜ਼ਰੂਰੀ ਹੈ। ਜੀ ਸਤਿ ਸ਼੍ਰੀ ਅਕਾਲ, ਸਲਾਮ, ਅਦਾਬ, ਕੀ ਹਾਲ ਚਾਲ ਨੇ? ਤੁਹਾਡੀ ਖਿਦਮਤ ਦੇ ਵਿੱਚ ਇੱਕ ਵਾਰ ਫੇਰ ਹਾਜ਼ਰ ਹਾਂ ਮੈਂ ਤੁਹਾਡੀ ਆਪਣੀ ਲਖਵੀਰ ਕੌਰ। ਕੀ ਹਾਲ ਚਾਲ ਨੇ? ਜੇ ਮੈਂ ਤੁਹਾਡਾ ਨਾਮ ਲੈ ਲੈ ਕੇ ਬੁਲਾਉਂਦੀ ਤਾਂ ਜ਼ਰੂਰ ਤੁਸੀਂ ਸਮਾਈਲ ਦੇ ਨਾਲ ਜਵਾਬ ਦੇਣਾ ਸੀ। ਕੀ ਗੱਲ, ਅੱਜ ਨਹੀਂ ਸਮਾਈਲ ਕਰੋਗੇ? ਹਾਂਜੀ, ਸਮਾਈਲ ਦੇ ਨਾਲ ਕਰਦੇ ਹਾਂ ਸ਼ੁਰੂਆਤ ਅੱਜ ਆਪਣੇ ਤੁਹਾਡੇ ਮਨਪਸੰਦ ਪ੍ਰੋਗਰਾਮ ਦੋ ਲਫ਼ਜ਼ ਸਕੂਨ ਦੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਹੌਂਸਲੇ ਬਾਰੇ। ਹੌਂਸਲਾ ਕੀ ਹੈ ਤੇ ਕਿੱਥੋਂ ਆਉਂਦਾ ਗਾ? ਦੁਕਾਨਾਂ ਤੋਂ ਤਾਂ ਨਹੀਂ ਮਿਲਦਾ, ਪਰ ਹੌਂਸਲਾ ਕਿੱਥੋਂ ਆਉਂਦਾ ਹੈ ਜੀ? ਇੱਕ ਛੋਟੇ ਜਿਹੇ ਜਵਾਕ ਨੂੰ ਜਦੋਂ ਉਹ ਤੁਰਨਾ ਸਿੱਖਦਾ ਹੈ ਤਾਂ ਉਹਨੂੰ ਸਹਾਰਾ ਦਿੰਦਿਆਂ ਜਾਂ ਉਹ ਡਿੱਗ ਪੈਂਦਾ ਹੈ ਤਾਂ ਸ਼ਾਬਾਸ਼ ਸ਼ਾਬਾਸ਼ ਜਾਂ ਬੱਲੇ ਬੱਲੇ ਕਿਹਾ ਜਾਂਦਾ ਹੈ। ਜਦੋਂ ਜਵਾਕ ਨੂੰ ਸਕੂਲ ਦੇ ਵਿੱਚ ਪਾਇਆ ਜਾਂਦਾ ਅਤੇ ਕਾਪੀਆਂ 'ਤੇ ਮਿਲਣ ਵਾਲੀ ਗੁੱਡ ਜਾਂ ਵੈਰੀ ਗੁੱਡ ਹੌਂਸਲੇ ਦਾ ਕੰਮ ਕਰਦੀ ਹੈ, ਹੌਂਸਲਾ ਅਫਜ਼ਾਈ ਹੁੰਦੀ ਹੈ। ਜੇ ਖੇਡਾਂ ਦੇ ਵਿੱਚ ਖਿਡਾਰੀਆਂ ਨੂੰ ਸਨਮਾਨਿਤ ਨਾ ਕੀਤਾ ਜਾਵੇ ਤਾਂ ਖੇਡਣ ਦਾ ਹੌਂਸਲਾ ਕੌਣ ਪੈਦਾ ਕਰੂਗਾ ਜੀ? ਇਹੀ ਹੈ ਹੌਂਸਲਾ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਪੋਸਟਾਂ ਪਾਈਆਂ ਜਾਂਦੀਆਂ ਆ, ਰੀਲਾਂ ਪਾਈਆਂ ਜਾਂਦੀਆਂ ਆ, ਵੀਡੀਓ ਪਾਈਆਂ ਜਾਂਦੀਆਂ ਨੇ, ਉਹਦੇ ਵਿੱਚ ਲਾਈਕਸ, ਕਮੈਂਟਸ ਕੀ ਆ? ਹੌਂਸਲਾ ਜੀ, ਹੌਂਸਲਾ। ਹਾਂਜੀ, ਅਤੇ ਜੇਕਰ ਇਹ ਸਾਰੀਆਂ ਚੀਜ਼ਾਂ ਨਾ ਹੋਣ, ਅਸੀਂ ਖਿਡਾਰੀ ਵੀ ਨਾ ਹੋਈਏ, ਸਿੱਖਿਆਰਥੀ ਵੀ ਨਾ ਹੋਈਏ, ਅਤੇ ਫਿਰ ਸਾਡਾ ਹੌਂਸਲਾ ਆਪਣੇ ਆਪ 'ਚ ਕਿਵੇਂ ਬਣ ਜੂਗਾ? ਇਸੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਚਰਚਾ ਕਰਾਂਗੇ ਜੀ। ਹੌਂਸਲਾ ਇੱਕ ਅਜਿਹੀ ਚੀਜ਼ ਹੈ ਜਿਹੜੀ ਬੰਦੇ ਨੂੰ ਸਦਿਆਂ ਉੱਠਣ ਲਾ ਦਿੰਦੀ ਆ, ਚੁੱਪ ਕੀਤੇ ਬੰਦੇ ਨੂੰ ਗੱਲਾਂ ਆਉਣ ਲਾ ਦਿੰਦੀ ਆ, ਵੱਡੇ ਵੱਡੇ ਕੰਮ ਕਰਾ ਜਾਂਦਾ ਹੌਂਸਲਾ। ਹੌਂਸਲਾ ਆਉਂਦਾ ਕਿੱਥੋਂ ਆ ਜੀ? ਹੌਂਸਲਾ ਸਾਡੇ ਅੰਦਰੋਂ ਆਉਂਦਾ ਹੈ। ਸਾਨੂੰ ਸਭ ਤੋਂ ਪਹਿਲਾਂ ਆਪਣੇ ਆਪ ਨਾਲ ਮੁਲਾਕਾਤ ਕਰਨੀ ਜ਼ਰੂਰੀ ਹੈ। ਹਰ ਰੋਜ਼ ਇੱਕ ਮੁਲਾਕਾਤ ਆਪਣੇ ਆਪ ਨਾਲ ਜ਼ਰੂਰੀ ਹੈ। ਹਰ ਰੋਜ਼ ਇੱਕ ਮੁਲਾਕਾਤ ਆਪਣੇ ਆਪ ਨਾਲ ਜ਼ਰੂਰੀ ਏ। ਪਹਿਲਾਂ ਮੁਸਕਰਾਓ ਅਤੇ ਫਿਰ ਹਾਲ ਪੁੱਛੋ ਆਪਣਾ, ਖੁਸ਼ੀਆਂ ਦਾ ਵਿਹੜਾ ਫਿਰ ਭੀੜਾ ਭੀੜਾ ਜਾਪਣਾ। ਫਿਰ ਪੁੱਛੀਂ ਕਿ ਦਿਨ ਕਿੱਦਾਂ ਰਿਹਾ ਆਪਣਾ, ਧਿਆਨ ਨਾਲ ਕਰੀਂ ਚੇਤੇ, ਤੂੰ ਤਾਂ ਨਹੀਂ ਕਿਸੇ ਲਾਚਾਰ ਤੇ ਬੇਵੱਸ ਨੂੰ ਵੱਟੀ ਘੂਰੀ ਏ। ਹਰ ਰੋਜ਼ ਇੱਕ ਮੁਲਾਕਾਤ ਆਪਣੇ ਆਪ ਨਾਲ ਜ਼ਰੂਰੀ ਏ। ਹਰ ਰੋਜ਼ ਇੱਕ ਮੁਲਾਕਾਤ ਆਪਣੇ ਆਪ ਨਾਲ ਜ਼ਰੂਰੀ ਏ। ਜਦੋਂ ਅਸੀਂ ਆਪਣੇ ਆਪ ਨਾਲ ਮੁਲਾਕਾਤਾਂ ਕਰਦੇ ਹਾਂ ਨਾ, ਸਾਡੇ ਖਿਆਲਾਂ ਦਾ, ਸਾਡੇ ਵਲਵਲਿਆਂ ਦਾ ਸਾਨੂੰ ਪਤਾ ਲੱਗਦਾ, ਸਾਨੂੰ ਪਤਾ ਲੱਗਦਾ ਸਾਨੂੰ ਕੀ ਪਸੰਦ ਹੈ, ਕੀ ਨਹੀਂ ਪਸੰਦ, ਕਿਹੋ ਜਿਹੀ ਸ਼ੋਭਤ ਸਾਨੂੰ ਕਰਨੀ ਚਾਹੀਦੀ ਅਤੇ ਕਿਹੋ ਜਿਹੀ ਨਹੀਂ ਕਰਨੀ ਚਾਹੀਦੀ।
ਕਿਹੜੀ ਗੱਲ 'ਚ ਦਿਲਚਸਪੀ ਹੈ, ਕਿਹੜੇ ਕੰਮ 'ਚ ਦਿਲਚਸਪੀ ਹੈ। ਜੇ ਦਿਲਚਸਪੀ ਵਾਲੇ ਕੰਮ 'ਚ ਆਪਾਂ ਅੱਗੇ ਵਧਾਂਗੇ ਤਾਂ ਹੌਂਸਲਾ ਆਪਣੇ ਆਪ ਆਉਂਦਾ, ਚਾਹੇ ਅਸੀਂ ਕਿੰਨੇ ਵਾਰ ਵੀ ਨਾ ਕਾਮਯਾਬ ਹੋ ਜਾਈਏ। ਜੇਕਰ ਬੰਦੇ ਦਾ ਧਿਆਨ ਮੈਥ 'ਚ ਹੋਊਗਾ ਨਾ, ਤਾਂ ਉਹ ਵੱਟਾਂ ਤੋਂ ਮੂਲੀਆਂ ਪੱਟਣ ਲੱਗਾ ਵੀ ਫੋਰਮੂਲਿਆਂ ਦਾ ਇਸਤੇਮਾਲ ਕਰੂਗਾ। ਜੇ ਉਹਦਾ ਧਿਆਨ ਪੇਂਟਿੰਗ ਦੇ ਵਿੱਚ ਹੋਊਗਾ ਤਾਂ ਉਹ ਵੱਟਾਂ ਅਤੇ ਸੁੱਕੇ ਕੱਖਾਂ ਤੋਂ ਅਤੇ ਹਰੇ ਕੱਖਾਂ ਤੋਂ ਕੀ ਕੀ ਨਹੀਂ ਬਣਾ ਦੇਊਗਾ ਮੂਰਤਾਂ 'ਚ। ਅਤੇ ਜੇ ਉਹਦਾ ਇੰਟਰਸਟ ਸੰਗੀਤ ਵਾਲੇ ਪਾਸੇ ਹੋਊਗਾ ਤਾਂ ਉੱਥੇ ਪਏ ਢੋਲਕੀਆਂ ਤੋਂ ਹੀ ਉਹ ਮਿਊਜੀਸ਼ਨ ਤਿਆਰ ਕਰ ਲੈਂਦਾ ਗਾ। ਇਸ ਲਈ ਆਪਣੇ ਆਪ ਕੰਨੀ ਧਿਆਨ ਜ਼ਰੂ ਦੇਣਾ ਜ਼ਰੂਰੀ ਹੈ। ਇੱਥੋਂ ਹੀ ਹੌਂਸਲਾ ਮਿਲਦਾ ਗਾ। ਅਸੀਂ ਡਿੱਗ ਜਾਂਦੇ ਹੈਗੇ, ਜੇ ਬਾਹਰ ਝਾਕਾਂਗੇ ਨਾ, ਅਸੀਂ ਕਿਸੇ ਤੋਂ ਹੌਂਸਲਾ ਲੈਣ ਦੀ ਕੋਸ਼ਿਸ਼ ਕਰੀਏ ਜਾਂ ਮੋਟੀਵੇਸ਼ਨਲ ਹੋਣ ਦੀ ਕੋਸ਼ਿਸ਼ ਕਰੀਏ ਨਾ, ਤਾਂ ਉਲਝ ਜਾਂਦੇ ਹੈਗੇ। ਸਾਰੇ ਸਵਾਲਾਂ ਦੇ ਜਵਾਬ ਸਾਡੇ ਅੰਦਰ ਹੁੰਦੇ ਆ, ਸਾਡੇ ਅੰਦਰੋਂ ਹੀ ਹੌਂਸਲਾ ਆਉਂਦਾ। ਸਭ ਤੋਂ ਪਹਿਲਾਂ ਆਪਣੇ ਆਪ ਨਾਲ ਮੁਲਾਕਾਤ ਦੀ ਜ਼ਰੂਰਤ ਹੁੰਦੀ ਹੈ, ਫਿਰ ਆਪਣੀ ਫੈਮਿਲੀ ਨਾਲ ਗੱਲਾਂ ਬਾਤਾਂ ਕਰਨ ਦੀ ਜ਼ਰੂਰਤ ਹੁੰਦੀ ਹੈ। ਇੱਥੋਂ ਮਿਲਦਾ ਜੀ ਹੌਂਸਲਾ। ਅਤੇ ਮੇਰਾ ਵੀ ਹੌਂਸਲਾ ਵਧਾਉਂਦੇ ਰਿਹਾ ਕਰੋ, ਲਾਈਕਸ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਵਿਜ਼ਿਟ ਕਰਿਓ। Thank you, ਧੰਨਵਾਦ ਜੀ।